ਹੁਣ ਆ ਜੀ ਆਪਾਂ ਨਹਿਰ ਤੇ। ਆਜ਼ਾਦੀ ਤੋਂ ਬਾਅਦ ਕਦੇ ਨਹਿਰ ਨਹੀਂ ਬਣੀ। ਅਸੀਂ ਨਹਿਰੀ ਪਾਣੀ ਕੱਸੀਆਂ ਸੂਈਆਂ ਪੁਰਾਣਿਆਂ ਰਾਹੀਂ ਜਾਂ ਪਾਈਪਾਂ ਦੱਬ ਕੇ ਖੇਤਾਂ 'ਚ ਪਹੁੰਚਾਉਣ ਦਾ ਕੰਮ ਸ਼ੁਰੂ ਕੀਤਾ ਹੋਇਆ। ਵੀਰੋ, ਨਹਿਰ ਬਾਰੇ ਇਹਨਾਂ ਕੋਲੇ ਹੋਰ ਤਾਂ ਕੁਝ ਹੈ ਨਹੀਂ, ਗਲਤ ਫਹਿਮੀਆਂ ਕੁਝ ਫੈਲਾ ਰਹੇ ਨੇ। ਮੈਂ ਤੁਹਾਨੂੰ ਦੱਸ ਦਿੰਦਾ, ਪੰਜ ਹਜ਼ਾਰ ਕਿਊਸਿਕ ਜਾਂਦਾ ਨਹਿਰ ਦੇ ਪਰਲੇ ਪਾਸੇ ਵਾਲੀ ਜਿਹੜੀ ਆਪਣੀ ਹੈ। ਜਿਹੜੀ ਰਾਜਸਥਾਨ ਵਾਲੀ ਉਹ ਤਾਂ ਗੱਲ ਨਾ ਕਰੋ, ਉਹ 'ਚੋਂ ਤਾਂ ਆਪਾਂ ਕੁਝ ਕੱਢ ਵੀ ਨਹੀਂ ਸਕਦੇ ਤੁਪਕਾ ਵੀ। ਜਿਹੜੀ ਇੱਧਰ ਬਣਾਵਾਂਗੇ ਉਹ ਪੱਚੀ ਸੌ ਕਿਊਸਿਕ ਪਾਣੀ ਹੈ, ਔਰ ਇੱਧਰ ਵੀ ਪੱਖੇ ਲਾਵਾਂਗੇ। ਔਰ ਜੇ ਅੱਜ ਉਧਰਲੇ ਪੱਖਿਆਂ ਨਾਲ ਪਰਲੇ ਪਾਸੋਂ ਜਿਹੜਾ ਜੇ ਅੱਠ ਨੌ ਕਿਲੋਮੀਟਰ ਤੱਕ ਉੱਚੇ ਖੇਤਾਂ ਤੱਕ ਪਹੁੰਚਦਾ, ਤਾਂ ਜਦੋਂ ਇੱਧਰ ਬਣ ਗਈ ਤਾਂ ਪੱਖੇ ਵੀ ਹੁਣ ਤਾਂ ਲੇਟੈਸਟ ਮਾਡਲਾਂ ਦੇ ਆ ਗਏ, ਇੱਧਰ ਬਣ ਗਈ ਤਾਂ ਦੋ ਚਾਰ ਕਿਲੋਮੀਟਰ ਵੱਧ ਵੱਧ ਜਗ੍ਹਾ ਤੇ ਪਹੁੰਚੂਗਾ, ਘੱਟ ਨਹੀਂ ਸਕਦਾ ਵੀ ਕਿ ਸਾਡੇ ਖੇਤਾਂ 'ਚ ਪਾਣੀ ਸ਼ਾਇਦ ਨਹੀਂ ਪਹੁੰਚਿਆ। ਇਹ ਗਲਤਫਹਿਮੀ ਚ ਨਾ ਕਰੋ। ਬਾਕੀ ਮੈਨੂੰ ਸਲਾਹ ਤੁਸੀਂ ਦੇਣੀ ਹੈ, ਮੈਂ ਤਾਂ ਲੋਕਾਂ ਤੋਂ ਸਲਾਹ ਲੈਣਾ, ਕਿਉਂਕਿ ਜਿੱਥੇ ਸਮੱਸਿਆ ਉੱਥੇ ਹੱਲ ਹੈ, ਜਿੱਥੇ ਸਮੱਸਿਆ ਉੱਥੇ ਹੱਲ ਹੈ। ਬਹਿ ਜਾਂਗੇ, ਕੋਈ ਹੋਰ ਕਮੀ ਹੋਵੇ ਜਾਂ ਕੁਝ ਕਰਨਾ, ਮੋਗੇ ਘਟਾਉਣੇ ਨੇ, ਵਧਾਉਣੇ ਨੇ, ਤੁਹਾਡੇ ਨਾਲ ਤੁਹਾਡੇ ਨਾਲ ਸਹਿਮਤ ਹੋਵਾਂਗੇ, ਠੀਕ ਹੈ ਨਾ? ਹਜੇ ਤਾਂ ਐਕੁਜੀਸ਼ਨ ਦਾ ਚੱਲੂਗਾ, ਜਿਵੇਂ ਤੁਸੀਂ ਕਹੋਗੇ। ਮੇਰਾ ਮੇਰਾ ਮਕਸਦ ਇਹ ਹੈ ਕਿ ਕੋਈ ਖੇਤ ਜਾਂ ਕੰਨੀ ਵਾਲਾ ਕਿਆਰਾ ਵੀ ਨਾ ਉਹ ਬਿਨਾਂ ਪਾਣੀ ਤੋਂ ਰਹਿਣਾ ਨਹੀਂ ਚਾਹੀਦਾ ਕਿਸੇ ਨਾਲ ਵੀ ਨਾਲ ਦਿਆਂ ਦੇ ਖੇਤ ਤਾਂ ਆਉਂਦਾ, ਸਾਡੇ ਆਉਂਦਾ ਨਹੀਂ। ਜੇ ਪੱਖੇ ਹੋਰ ਵਧਾਉਣੇ ਪੈ ਗਏ ਵਧਾ ਲਾਂਗੇ, ਪਰ ਨਹਿਰੀ ਪਾਣੀ ਜਦੋਂ ਹੁਣ ਆਪਾਂ ਵਰਤਣ ਲੱਗ ਗਏ ਨਾ, ਤੁਹਾਡੇ ਪਿੰਡਾਂ 'ਚ ਵੀ ਆਇਆ ਹੋਣਾ, ਮੇਰੇ ਕੋਲ ਵੀਡੀਓ ਆਉਂਦੀਆਂ ਨੇ, ਪੈਂਤੀ ਸਾਲ ਬਾਅਦ ਪਾਣੀ ਆ ਗਿਆ ਜੀ, ਚਾਲੀ ਸਾਲ ਬਾਅਦ ਪਾਣੀ ਆ ਗਿਆ। ਨਹਿਰੀ ਪਾਣੀ ਦਾ ਕੀ ਫਾਇਦਾ ਹੈ? ਇੱਕ ਤਾਂ ਮਿਨਰਲ ਹੈ, ਉਹ 'ਚ ਤੱਤ ਨੇ, ਨਾਲ ਮਿੱਟੀ ਵੀ ਆਉਂਦੀ ਹੈ, ਉਪਜਾਊ ਸ਼ਕਤੀ ਵੱਧਦੀ ਹੈ। ਦੂਜਾ ਧਰਤੀ ਦਾ ਪਾਣੀ ਬਚਾ ਲਾਂਗੇ। ਛੇ ਸੌ ਸੌ ਫੁੱਟ ਤੇ ਚਲਾ ਗਿਆ, ਡਾਰਕ ਜ਼ੋਨ 'ਚ ਚਲਾ ਗਿਆ ਪੰਜਾਬ, ਤੇ ਧਰਤੀ ਦਾ ਪਾਣੀ ਗੁਰੂ ਸਾਹਿਬ ਨੇ ਬਹੁਤ ਸੈਂਕੜੇ ਸਾਲ ਪਹਿਲਾਂ ਲਿਖਤਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਆਪਾਂ ਨੇ ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ, ਇਹ ਦਰਜੇ ਬਚਾਉਣੇ ਆ। ਸੋ ਹੁਣ ਪਰਾਲੀ ਤੋਂ ਬਿਜਲੀ ਬਣਾਉਣ ਦੇ ਮੈਂ ਅੱਜ ਹੀ ਮੀਟਿੰਗ ਕਰਕੇ ਆਇਆ, ਪਰਾਲੀ ਤੋਂ ਬਿਜਲੀ ਬਣਾਉਣ ਦੀਆਂ ਕੰਪਨੀਆਂ ਆ ਰਹੀਆਂ ਨੇ। ਉਹਦੇ ਨਾਲ ਕੀ ਹੋਣਾ? ਤੁਹਾਡੀ ਪਰਾਲੀ ਵਿਕਿਆ ਕਰੂਗੀ, ਨਾਲੇ ਚੱਕ ਕੇ ਵੀ ਆਪ ਹੀ ਲੈ ਕੇ ਜਾਇਆ ਕਰਨਗੇ ਤੇ ਨਾਲੇ ਧੂਏ ਤੋਂ ਬਚਾਂਗੇ। ਬਹੁਤ ਸਾਰੇ ਪ੍ਰੋਜੈਕਟ ਆ ਰਹੇ ਨੇ ਇਦਾਂ ਦੇ। ਉਹ ਇੱਕ ਕੰਪਨੀ ਆਈ ਆ, ਉਹ ਕਹਿੰਦੇ ਅਸੀਂ ਪੰਦਰਾਂ ਲੱਖ ਏਕੜ ਦੀ ਪਰਾਲੀ ਚੱਕ ਲਾਂਗੇ, ਯਾਨੀ ਕਿ ਸਾਰਾ ਹੀ ਮਾਲਵਾ ਹੋ ਗਿਆ, ਠੀਕ ਹੈ ਨਾ? ਉਹ ਕਹਿੰਦੇ ਆਪ ਹੀ ਲਾਵਾਂਗੇ, ਜ਼ਮੀਨ ਅਸੀਂ ਆਪ ਹੀ ਖਰੀਦਾਂਗੇ, ਬਸ ਇਹ ਵੀ ਸਾਨੂੰ ਬਿਜਲੀ ਬੋਰਡ ਸਾਡੇ ਨਾਲ ਸਮਝੌਤਾ ਕਰ ਲੇ ਕਿ ਸਾਡੀ ਬਿਜਲੀ ਖਰੀਦ ਲੇ। ਮੈਂ ਕਿਹਾ ਜੀ ਠੀਕ ਹੈ, ਕੋਈ ਨਹੀਂ, ਮੈਂ ਬਿਜਲੀ ਬੋਰਡ ਦੀ ਮਹਿਕਮੇ ਡਿਊਟੀ ਲਾਈ ਹੈ, ਮੈਨੂੰ ਬਣਾ ਕੇ ਦਿਓ ਸਾਰਾ। ਬਈ ਇਹ ਕੰਮ ਕਰਨਾ ਹੋਵੇ ਤਾਂ ਇੱਛਾ ਸ਼ਕਤੀ ਚਾਹੀਦੀ ਹੈ, ਨਹੀਂ ਤਾਂ ਫਿਰ ਆਪਦੀ ਜੀਜੇ ਆਪਣੀ ਪੁੱਤ ਆਪਣੀ ਭਤੀਜੇ, ਇਹ ਤਾਂ ਫਿਰ ਕੀ ਚੱਲੂਗਾ? ਫਿਰ ਚੱਲੀ ਗਿਆ ਪਹਿਲਾਂ, ਫਿਰ ਫਰਕ ਹੀ ਰਹਿ ਗਿਆ। ਸੋ ਇਸ ਕਰਕੇ ਗਿੱਦੜਬਾਹੇ ਵਾਲਿਓ, ਮੈਂ ਤਾਂ ਤੁਹਾਡਾ ਵੈਸੇ ਵੀ ਬਹੁਤ ਰਿਣੀ ਆ ਕਿ ਜਦੋਂ ਵੀ ਪਿਆਰ ਮਿਲਿਆ ਗਿੱਦੜਬਾਹੇ ਵਾਲੇ ਪਾਸਿਓਂ, ਜਿੰਨਾ ਮਰਜ਼ੀ ਹਰ ਚਾਹੇ ਵੋਟਾਂ ਵਾਲੇ ਪਾਸਿਓਂ ਵੀ, ਚਾਹੇ ਜਿਹੜੇ ਮਰਜ਼ੀ, ਜੋ ਤੁਹਾਡਾ ਫਤਵਾ ਹੈ ਉਹ ਸਿਰ ਮੱਥੇ ਹੋਊਗਾ। ਬਾਕੀ ਡਿੰਪੀ ਜੀ ਨੇ ਅੱਜ ਪਰਿਵਾਰ ਸਮੇਤ, ਆਪਣਾ ਵੱਡਾ ਪਰਿਵਾਰ ਹੈ, ਹਜ਼ਾਰਾਂ ਦੀ ਗਿਣਤੀ 'ਚ ਪਰਿਵਾਰ ਸਮੇਤ ਪਾਰਟੀ ਜੁਆਇਨ ਕੀਤੀ ਹੈ। ਔਰ ਮੈਂ ਇਹ ਕਹਿਣਾ ਚਾਹੁੰਦਾ, ਡਿੰਪੀ ਜੀ, ਪਾਰਟੀ 'ਚ ਤੁਸੀਂ ਆ ਚੁੱਕੇ ਹੋ, ਅਗਲੀਆਂ ਵੱਡੀਆਂ ਜ਼ਿੰਮੇਵਾਰੀਆਂ ਵਾਸਤੇ ਤਿਆਰ ਰਹੋ ਤੇ ਨਕਸ਼ੇ ਬਣਾ ਲਓ ਕਿ ਕਰਨਾ ਕੀ ਹੈ, ਕਿਉਂਕਿ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਨਕਸ਼ੇ ਬਣਾ ਕੇ ਰੱਖ ਲਓ, ਬਹੁਤ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਤੁਹਾਡੀ ਉਡੀਕ ਕਰ ਰਹੀਆਂ ਨੇ। ਜਿਹੜਾ ਅਠੱਤੀ ਸਾਲ ਦਾ ਭੰਗ ਹੈ ਨਾ, ਉਹ ਕੱਢ ਦਾਂਗੇ, ਕੱਢ ਦਾਂਗੇ, ਟਾਈਮ ਵੱਧ ਲਾ ਲਾਂਗੇ, ਓਵਰ ਟਾਈਮ ਲਾ ਲਿਆ ਕਰਾਂਗੇ, ਹਨਾ, ਓਵਰ ਟਾਈਮ ਲਾ ਲਿਆ ਕਰਾਂਗੇ। ਸੋ ਇਸ ਕਰਕੇ ਮੈਂ ਤੁਹਾਡੇ ਨਾਲ, ਕਿਉਂਕਿ ਆਪਾਂ ਮਾਲਵੇ ਵਾਲੇ ਹਾਂ, ਹੱਸਣ ਖੇਡਣ ਵਾਲੇ ਲੋਕ ਆਪਾਂ ਤਾਂ, ਸੋ ਮੈਂ ਤਾਂ ਇਹੀ ਅਰਦਾਸ ਕਰਦਾ ਹੁੰਦਾ, ਦਿਨੇ ਦੋ ਦੋ ਵਾਰੀ ਅਰਦਾਸ ਕਰਦਾ ਦੋਨੇ ਵਕਤ ਕਿ ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਖਸ਼ਤੀ ਉਦੋਂ ਭਾਵੇਂ ਵਧਾਈ ਨਾ ਪਰ ਘਟਾਈ ਬਿਨਾ, ਇੰਨਾ ਕੁ ਬਣੀ ਰਹਿਣ ਦੇ। ਲੋਕਾਂ 'ਚ ਜਾਂਦੇ ਹਾਂ, ਕੋਈ ਕਿਸੇ ਗੱਲੋਂ ਕਾਣੇ ਨਾ ਹੋਈਏ, ਕਿਸੇ ਗੱਲੋਂ ਲੋਕਾਂ ਤੋਂ ਮੂੰਹ ਨਾ ਲੁਕਾਉਣਾ ਪਵੇ, ਇਹੋ ਜਿਹੇ ਕੰਮ ਨਾ ਕਰਾਈ, ਇਹੋ ਜਿਹੀਆਂ ਫਾਈਲਾਂ ਸਾਈਨ ਨਾ ਕਰਾਈ ਪ੍ਰਮਾਤਮਾ, ਜਿਹਦੇ ਨਾਲ ਕਿਸੇ ਦਾ ਨੁਕਸਾਨ ਹੁੰਦਾ ਹੋਵੇ, ਕਿਸੇ ਘਰ ਦਾ ਦੀਵਾ ਬੁਝਦਾ ਹੋਵੇ। ਹਾਂ, ਕਿਸੇ ਘਰ 'ਚ ਖੁਸ਼ੀਆਂ ਆਉਂਦੀਆਂ ਹੋਣ, ਕਿਸੇ ਘਰ 'ਚ ਰੋਜ਼ਗਾਰ ਦਾ ਦੀਵਾ ਜਗਦਾ ਹੋਵੇ, ਇਹੋ ਜਿਹੀਆਂ ਫਾਈਲਾਂ ਮੈਥੋਂ ਸਾਈਨ ਕਰਾ ਲਈ, ਕਿਉਂਕਿ ਲੋਕਾਂ ਦਾ ਪੈਸਾ ਲੋਕਾਂ ਨੂੰ ਦੇਣਾ। ਮੈਂ ਕਿਹੜਾ ਕੋਈ ਘਰੇ ਘਰੋਂ ਦਿੰਨਾ ਜੀ, ਮਸ਼ੀਨ ਲੱਗੀ ਹੈ ਕੋਈ।